ਸੰਧੂ ਸਾਹਿਬ, ਭੱਜ ਕੇ ਆਓ, ਆਹ ਦੇਖੋ ਫੈਵੀਕਵਿਕ ਨਾਲ ਅੰਬ ਚਪੇ ਹੋਏ ਆ। ਬੂਟਾ ਤਾਂ ਛੋਟਾ ਜਿਹਾ, ਇਹਨੂੰ ਇੰਨੇ ਅੰਬ ਕਿੱਥੋਂ ਲੱਗ ਸਕਦੇ ਆ?
ਫੈਵੀਕਵਿਕ ਨਾਲ?
ਹਾਂਜੀ, ਆਹ ਦੇਖੋ, ਮੈਨੂੰ ਤਾਂ ਫੈਵੀਕਵਿਕ ਨਾਲ ਹੀ ਚਪੇ ਲੱਗਦੇ ਆ।
ਯਾਰ ਕਮਾਲ ਹੋ ਗਈ, ਫੈਵੀਕਵਿਕ ਨਾਲ ਥੋੜਾ ਚਪੇ। ਆਹ ਦੇਵ ਨਰਸਰੀ ਆ, ਜਿਹੜੇ ਆਪਾਂ ਅੰਬ ਹੁਣ ਟੋਕਰਿਆਂ ਦੇ ਟੋਕਰੇ ਤੋੜ ਕੇ ਖਾਦੇ ਆ ਨਾ, ਸਾਰੇ ਬੂਟੇ ਇੱਥੋਂ ਹੀ ਲੈ ਕੇ ਜਾਣਾ ਮੈਂ।
ਪਹਿਲਾਂ ਜਿਹੜਾ ਬੰਦਾ 4 ਮਹੀਨੇ ਦਾ ਇੱਕ ਪੱਤਾ ਖਾਲੀ ਪੇਟ ਖਾਂਦਾ ਨਾ ਜੀ, 4 ਮਹੀਨੇ ਖਾ ਲਓ, ਜਿਹੜੀ ਸ਼ੂਗਰ ਹੈ ਤੁਸੀਂ ਟੈਸਟ ਕਰਾ ਲਓ ਜੇ ਪਹਿਲਾਂ ਵੀ ਤੇ ਬਾਅਦ ਚ ਵੀ, ਮੈਂ ਕਹਿੰਦਾ ਵੀ ਨਿਲ ਹੋ ਜੂਗੀ ਸ਼ੂਗਰ।
4 ਮਹੀਨੇ, ਠੀਕ ਆ, ਠੀਕ ਆ।
ਔਰ ਨਾਲ ਦੀ ਨਾਲ ਸ਼ੂਗਰ ਨਿਲ ਨਹੀਂ ਇਕੱਲੀ ਕਰਦਾ, ਇਹ ਆਪਾਂ ਨੂੰ ਛਾਂ ਵੀ ਦੇਊਗਾ।
ਭਾਈ ਜੇ ਨਾਲ ਟੁੱਟ ਜਾਣਾ ਗਮਲਾ ਤੇਰਾ
ਉਹ ਮੈਂ ਕਹਿੰਦਾ ਜੀ ਆਹ ਲਓ, ਟੁੱਟ ਗਿਆ, ਦਿਖਾਓ, ਲਓ ਰੱਖੋ, ਪੈਰ ਰੱਖੋ, ਪੈਰ ਰੱਖੋ, ਟੁੱਟ ਗਿਆ ਜੀ, ਆਹ ਲਓ, ਉਹੀ ਗਮਲਾ।
ਯਾਰ, ਟੁੱਟ ਜਾਣਾ। ਕਮਾਲ ਹੋ ਗਈ ਯਾਰ। ਦੋਸਤੋ ਇੱਧਰ ਦੇਖੋ, ਪਲਾਸਟਿਕ ਦਾ ਗਮਲਾ ਹੈ ਇਹ, ਮਤਲਬ ਕਿ ਇੱਕ ਨੰਬਰ ਪਲਾਸਟਿਕ 'ਚ ਬਣਦਾ,
ਬਿਲਕੁਲ ਨਵਾਂ, ਬਿਲਕੁਲ ਨਵਾਂ, ਇਹ ਸਕ੍ਰੈਪ ਵਾਲਾ ਨਹੀਂਗਾ, ਬਿਲਕੁਲ।
ਸਕ੍ਰੈਪ ਵਾਲਾ ਨਹੀਂਗਾ।
ਜੀ ਡਰੈਕੋ ਡਰਾਸੀਨਾ ਦੀ ਆਪਾਂ ਗੱਲ ਪਹਿਲਾਂ ਕਰ ਰਹੇ ਹਾਂ, ਉੱਥੇ ਇਹ 30-30 ਹਜ਼ਾਰ ਦਾ ਪਲਾਂਟ ਵਿਕਦਾ ਸਿੰਪਲ ਗਮਲੇ 'ਚ।
ਅੱਛਾ, 30,000 ਦਾ ਇੱਕ।
ਬਿਲਕੁਲ ਜੀ, ਅਸੀਂ ਸਟੋਨ ਪਾ ਕੇ ਆਹ ਵਾਲਾ ਗਮਲਾ ਲਾ ਕੇ ਓਰੀਜਨਲ ਵਾਲਾ, ਔਰ ਅਸੀਂ ਦਿੰਨੇ ਆ ਜੀ ਇਹ 15,000 ਦਾ ਅੱਧ ਰੇਟ 'ਚ।
ਠੀਕ ਹੈ ਜੀ। ਅੱਛਾ, 15,000 ਦਾ। ਠੀਕ ਹੈ ਜੀ,
ਜਿਹੜਾ ਵੀਡੀਓ ਤੁਹਾਡੀ ਸ਼ੇਅਰ ਕਰਕੇ ਆਊਗਾ, ਸਾਨੂੰ ਸਕਰੀਨਸ਼ਾਟ ਦਿਖਾਏ, ਅਸੀਂ ਇਹਨੂੰ ਦਿਆਂਗੇ ਜੀ 12,000 ਦਾ, 3,000 ਹੋਰ ਲੈਸ।
ਠੀਕ ਹੈ। ਲਓ ਵੀ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਸਾਨੂੰ ਬਹੁਤ ਟਾਈਮ ਤੋਂ ਲੋਕ ਪੁੱਛਦੇ ਸੀ, ਦੋਸਤ ਮਿੱਤਰ ਪੁੱਛਦੇ ਸੀ ਵੀ ਸੰਧੂ ਸਾਹਿਬ ਤੁਹਾਡੇ ਫਾਰਮ ਦੇ ਵਿੱਚ ਤੁਸੀਂ ਬੂਟੇ ਕਿੱਥੋਂ ਲੈਂਦੇ ਹੋ, ਵੀ ਛੋਟੇ ਛੋਟੇ ਬੂਟਿਆਂ ਦੇ ਫਲ ਲੱਗੇ ਹੋਏ ਆ। ਤੇ ਅੱਜ ਤੁਹਾਨੂੰ ਉਹ ਦੇ ਵਿੱਚ ਲੈ ਕੇ ਆਏ ਆ ਜਿਨ੍ਹਾਂ ਨੇ ਮਤਲਬ ਕਿ ਆਪਣੇ ਖੇਤ ਦੇ ਵਿੱਚ ਜਿੰਨੇ ਵੀ ਬੂਟੇ ਲੱਗੇ ਦੋਸਤੋ, ਸਾਰੇ ਅਸੀਂ ਇੱਥੋਂ ਲੈ ਕੇ ਜਾਂਦੇ ਰਹੇ ਆ।
ਬਿਲਕੁਲ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ।
ਤੇ ਅੱਜ ਮੈਂ ਆਖਿਆ ਵੀ ਅੱਜ ਦੱਸ ਹੀ ਦਈਏ ਖੀਰੀ। ਪਹਿਲਾਂ ਅਸੀਂ ਪਰਦਾ ਰੱਖਿਆ ਸੀਗਾ, ਮੈਂ ਕਿਹਾ ਚੱਲ ਪਰਦੇ 'ਚ ਰਹਿਣ ਦਈਏ। ਤੇ ਅੱਜ ਦੋਸਤੋ ਪਰਦਾ ਖੋਲ੍ਹਤਾ, ਜਿੰਨੇ ਸਾਡੇ ਨਰਸਰੀ ਦੇ ਵਿੱਚ, ਸਾਡੇ ਖੇਤ ਦੇ ਵਿੱਚ ਬੂਟੇ ਲੱਗੇ ਆ, ਜਿਹੜੇ ਐਤਕੀ ਅਸੀਂ ਅੰਬ ਖਾਦੇ ਆ ਜਾਂ ਚੀਕੂ ਖਾਂਦੇ ਆ ਜਾਂ ਆੜੂ, ਆਲੂ ਬੁਖਾਰਾ, ਜਿੰਨੇ ਵੀ ਬੂਟੇ ਆ, ਨਾਸ਼ਪਾਤੀਆਂ ਵਾਧੂ ਲੱਗੀਆਂ ਸੀਗੀਆਂ, ਸਾਰੇ ਬਾਈ ਦੇਵ ਦੀ ਕਿਰਪਾ।
ਸਹੀ ਹੈ। ਨਰਸਰੀ ਦੇ ਵਿੱਚ ਵੀ ਕਸਟਮਰ ਤਾਂ ਇੰਨੀ ਦੂਰ ਦੂਰ ਤੋਂ ਜੁੜਿਆ ਹੈ, ਪੰਜਾਬ ਤਾਂ ਛੱਡੋ ਤੁਸੀਂ, ਹਰਿਆਣਾ, ਰਾਜਸਥਾਨ, ਲੋਕ ਯੂਪੀ ਤੱਕ, ਬਿਹਾਰ ਤੱਕ ਆਪਣੇ ਕੋਲ ਆਉਂਦੇ ਆ।
ਠੀਕ
ਔਰ ਸਾਡੇ ਬਾਹਰ ਵੀ ਪਲਾਂਟ ਗਏ ਆ, ਸਾਡੇ ਗੋਲਡੀ ਮੁੰਡਾ, ਉਹਨਾਂ ਦੇ ਕਾਫੀ ਰਿਸ਼ਤੇਦਾਰ ਹੈ, ਉਹ ਬਾਹਰ ਉਹ ਲੈ ਕੇ ਜਾਂਦੇ ਆ ਦੋ ਤਿੰਨ ਤਿੰਨ ਪਲਾਂਟ।
ਠੀਕ ਆ, ਠੀਕ ਆ। ਤੇ ਦੋਸਤੋ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਚੀਜ਼ ਦੇ ਇਹਨਾਂ ਨੇ ਕਹਿਤਾ ਨਾ ਵੀ ਫਰੂਟ ਲੱਗੂਗਾ, ਉਸੇ ਨੂੰ ਫਰੂਟ ਲੱਗੂਗਾ ਹੀ, ਇਹ ਨਹੀਂ। ਹਾਂਜੀ ਹਾਂਜੀ,
ਤੁਸੀਂ ਕਿੰਨੂ ਵਾਲੇ ਏਰੀਆ 'ਚ ਆ ਕੀ ਹੋ ਸਕਦਾ ਹੈ?
ਮੈਨੂੰ ਸਮਝ ਨਹੀਂ ਆ ਰਹੀ ਬਾਈ, ਗਰਮੀਆਂ ਦੇ ਵਿੱਚ ਐਡਾ ਐਡਾ ਸਾਈਜ਼ ਕੀ ਬਣਿਆ ਖੜਾ।
ਇਹ ਮਿਕਸ ਫਰੂਟ ਹੈ, ਮਸੰਮੀ, ਮਾਲਟਾ, ਕਿੰਨੂ, ਸੰਤਰਾ, ਮਿੱਠਾ, ਚਿੱਠਾ, ਜੋ ਵੀ ਹੁੰਦਾ ਹੈ, ਇਹ ਸਾਰੇ ਮਿਕਸ ਕਰਕੇ ਇੱਕ ਬੂਟਾ ਕੱਢਿਆ।
ਅੱਛਾ, ਠੀਕ ਆ।
ਔਰ ਸੰਧੂ ਸਾਹਿਬ, ਤੁਹਾਡੇ ਕਦੇ ਕਿੰਨੂ ਵੇਖਿਆ ਹਮੇਸ਼ਾ ਲੱਗਿਆ?
ਨਹੀਂ ਨਹੀਂ ਜੀ, ਲੱਗਦਾ ਜੀ,
ਸਾਲ 'ਚ ਇੱਕ ਵਾਰ ਲੱਗਦਾ ਨਾ, ਔਰ ਇਹ ਹਮੇਸ਼ਾ ਹੀ ਲੱਗਿਆ ਰਹਿਣਾ। ਔਰ ਵੀ ਨੀਲਕੰਠ ਦਾ ਮਿਕਸ ਫਰੂਟ, ਇਹ ਹੁਣ ਸੰਧੂ ਸਾਹਿਬ 12 ਮਹੀਨੇ 30 ਦਿਨਾਂ ਨੂੰ ਲੱਗਿਆ ਰਹਿੰਦਾ।
ਬਿਲਕੁਲ ਜੀ।
ਹੁਣ ਸੰਧੂ ਸਾਹਿਬ ਤੁਸੀਂ ਹੈਰਾਨ ਹੋ ਜਾਣਾ ਵੀ ਨਵੇਂ ਤੋਂ ਨਵਾਂ ਹੀ ਸੱਪ ਕੱਢੀ ਆਉਂਦੇ ਆ। ਆਹ ਦੇਖੋ ਨੀਲਕੰਠ, ਆਹ ਦੇਖੋ, ਔਰ ਇਹ ਨਹੀਂ ਝੂਠ ਨਹੀਂ ਕੱਲੀ ਫੋਟੋ ਲਾਈ ਆ, ਦੇਖੋ ਮਦਰ ਪਲਾਂਟ ਔਰ ਨਾਲ ਚੀਕੂ ਲੱਗ ਰਿਹਾ, ਵੇਖੋ ਲੰਬੇ ਆ ਬਣਨੇ ਸ਼ੁਰੂ ਹੋ ਗਿਆ।
ਨੀਲਕੰਠ ਚੀਕੂ, ਠੀਕ ਹੈ ਜੀ, ਬਿਲਕੁਲ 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 ਜੀ, ਠੀਕ ਹੈ ਜੀ।
ਔਰ ਇਹਦੀ ਖਾਸੀਅਤ ਸੁਣ ਲਓ, ਹੁਣ ਜਿਹੜਾ ਗੋਲ ਚੀਕੂ ਹੈ ਉਹ ਜਿਹੜਾ ਤੁਹਾਨੂੰ ਪਕਾਉਣਾ ਪੈਂਦਾ ਹੈ, ਔਰ ਇੱਕੋ ਜੇ 2 ਦਿਨ ਵੱਧ ਪਿਆ ਰਹੇ, ਉਹ ਖੱਟਾ ਹੋ ਜਾਂਦਾ ਹੈ।
ਹਾਂਜੀ ਹਾਂਜੀ, ਪਕਾਉਣਾ ਪੈਂਦਾ ਜੀ।
ਨਾ ਤਾਂ ਖੱਟਾ ਹੋਊਗਾ ਔਰ ਇਹ ਉੱਪਰ ਹੀ ਪੱਕੂਗਾ।
ਖੱਟਾ ਹੋ ਜਾਂਦਾ। ਹਾਂ ਹਾਂ,
ਨਿੰਬੂ ਜਿਹੜਾ ਸੰਧੂ ਸਾਹਿਬ ਤੁਹਾਡੇ ਏਰੀਏ 'ਚ ਹੁੰਦਾ, ਇੱਕ ਸਰਦੀਆਂ 'ਚ ਬਾਹਲਾ ਲੱਗਦਾ ਹਨਾ, ਜਦੋਂ ਲੋੜ ਹੁੰਦੀ ਹੈ ਲੱਗਦਾ ਨਹੀਂਗਾ ਉਹ ਇਹ।
ਹਾਂਜੀ ਹਾਂਜੀ, ਲੱਗਦਾ ਨਹੀਂ। ਹਾਂਜੀ
ਔਰ ਅੱਜ ਗਰਮੀ ਹੈ ਫੁੱਲ ਹਨਾ, ਔਰ ਇਹ ਨਿੰਬੂ ਨਾਲ ਲੱਗਿਆ।
ਹਾਂਜੀ ਹਾਂਜੀ,
ਇਹਦੀ ਖਾਸੀਅਤ ਕੀ ਹੈ ਇਸ ਨਿੰਬੂ ਦੀ? ਇਹ ਜਦੋਂ ਪੱਕ ਗਿਆ, ਤਿਆਰ ਹੋ ਗਿਆ, ਇਹ ਤੁਹਾਡੀ ਮਰਜ਼ੀ ਹੈ, ਉਦੋਂ ਤੁਹਾਨੂੰ ਮੰਡੀ ਦਾ ਰੇਟ ਮਿਲਦਾ, ਤੁਸੀਂ ਕਮਰਸ਼ੀਅਲ ਲਾਉਣਾ ਤੁਸੀਂ ਲੈ ਜਾਓ ਤੋੜ ਕੇ, ਨਹੀਂ ਤਾਂ ਇਹ ਨਾਲ ਪੱਕਿਆ ਖੜੂਗਾ, ਡਿੱਗੂਗਾ ਨਹੀਂ ਨਾਲ ਹੋਵੇ ਨਾ ਜੀ ਨਾ।
ਠੀਕ ਹੈ ਜੀ। ਹਾਂ ਹਾਂ, ਅੱਛਾ, ਥੱਲੇ ਨਹੀਂ ਡਿੱਗੂਗਾ।
ਔਰ 12 ਮਹੀਨੇ 30 ਦਿਨ ਲੱਗਿਆ ਰਹੂਗਾ। ਸਭ ਤੋਂ ਵੱਡੀ ਗੱਲ, 2 ਤੋਂ ਤੀਜਾ ਬੀ ਨਹੀਂ ਨਿਕਲਣਾ ਇਹਦੇ ਵਿੱਚ। ਤੁਹਾਨੂੰ ਨਾ ਹੁਣ ਦਿਖਾਉਣੇ ਅਸੀਂ ਕੱਟ ਕੇ।
ਠੀਕ ਹੈ।
ਇਹ ਨਿੰਬੂ ਆ ਵੇਖੋ ਨਾਲ ਲੱਗਿਆ, ਕੋਈ ਐ ਨਾ ਕਹਿ ਦੇਵੇ। ਆ ਵੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਭਾਵੇਂ ਸਾਲ ਠੱਲ ਹੋਵੇ ਡਿੱਗੂਗਾ ਨਹੀਂ।
ਹਾਂ,
ਆ ਵੇਖੋ, ਹਾਂਜੀ, ਇਹ ਹੁਣ ਤਿਆਰ ਹੈ ਨਿੰਬੂ।
ਡਿੱਗੂਗਾ ਨਹੀਂ ਬਿਲਕੁਲ। ਠੀਕ ਹੈ ਜੀ,
ਆ ਲਓ, ਤੁਹਾਨੂੰ ਦਿਖਾਉਣੇ ਆ ਇਹਦੇ ਚ ਖਟਾਸ ਕੀ ਆ ਤੇ ਇਹਦੇ ਚ ਬੀਜ ਕਿੰਨਾ ਕੁ ਹੈ।
ਠੀਕ ਹੈ ਜੀ,
ਆ ਵੇਖੋ, ਪਹਿਲਾਂ ਹੀ ਚੋਣ ਲੱਗ ਗਿਆ ਵਿੱਚੋਂ ਇਹਦੇ।
ਠੀਕ ਹੈ। ਆ ਦੋਸਤੋ ਐਕਸਪੈਰੀਮੈਂਟ, ਆ ਦੇਖ,
ਆਹ ਇੱਕ ਮਿੰਟ ਵੇਖੋ ਤੁਸੀਂ ਤੇਜ਼ਾਬ ਨਾਲ, ਆ ਵੇਖੋ ਬੀਜ ਕਿੰਨਾ ਕੁ ਹੈ ਵਿੱਚ।
ਆ ਦੇਖੋ, ਬਿਲਕੁਲ ਆ ਝੱਗ ਬਣਾਤੀ ਨੇ।
ਆਹ ਲਓ ਜੀ ਸੰਧੂ ਸਾਹਿਬ, ਬੀਜ ਗਿਣਿਓ, ਆ ਦੋ ਮਰੇ ਜੇ ਬੀਜ ਆ ਬਸ ਨਾ।
ਬਿਲਕੁਲ ਦੋਸਤੋ, ਵੀ ਨਿਕਲੇ ਨਹੀਂ, ਮਰੇ ਜੇ ਵੀ।
ਆਹ ਲਓ, ਇਹ ਇੰਨਾ ਵਧੀਆ ਹੈ। ਔਰ ਅਸੀਂ ਕਮਰਸ਼ੀਅਲ ਲਵਾ ਰਹੇ ਲੋਕਾਂ ਨੂੰ 4 5 5 ਕਿੱਲੇ।
ਠੀਕ।
ਔਰ ਤੁਸੀਂ ਇਹ ਨਿੰਬੂ ਲਾਓ ਸਾਡੇ ਕੋਲ।
ਹਾਂ,
ਇਹ ਅਮਰੂਦ ਹੈ ਔਰ ਇਹਨੂੰ ਇਹ ਰੈੱਡ, ਅੰਦਰੋਂ ਬਾਹਰੋਂ ਰੈੱਡ ਅਨਾਰ ਟਾਈਪ ਲੱਗਣਾ ਹੈ ਇਹਨੂੰ।
ਅੱਛਾ, ਅਮਰੂਦ ਦੋਸਤੋ ਮੈਂ ਤਾਂ ਦੇਖ ਕੇ ਹੈਰਾਨ ਆ। ਮੈਂ ਤਾਂ ਇਹ ਅੱਜ ਨਵਾਂ ਬੂਟਾ ਲੈ ਕੇ ਜਾਊਂਗਾ ਵੀ ਰੈੱਡ ਚਿੱਲੀ ਕਹਿੰਦੇ ਇਹਨੂੰ।
ਹਾਂਜੀ ਜੀ ਜੀ, ਬਿਲਕੁਲ ਜੀ, ਰੈੱਡ ਚਿੱਲੀ।
ਠੀਕ ਠੀਕ।
ਜਿਗਰ ਫਲ, ਇਹ ਚਕੋਤਰਾ ਹੈ ਜੀ।
ਅੱਛਾ, ਚਕੋਤਰਾ।
ਬਿਲਕੁਲ ਜੀ, ਇਹ ਚਕੋਤਰੇ ਦਾ ਬੂਟਾ ਹੈ। ਔਰ ਸੰਧੂ ਸਾਹਿਬ ਜਿਹਦਾ 50% ਵੀ ਲਿਵਰ ਡੈਮੇਜ ਹੋ ਚੁੱਕਿਆ, ਉਹਨੂੰ ਵੀ ਇਹ ਰਿਕਵਰ ਕਰਨ ਵਿੱਚ ਕਾਮਯਾਬ ਹੈ। ਔਰ ਡਾਕਟਰ ਆਪਣੀਆਂ ਦਵਾਈਆਂ ਛੱਡ ਕੇ ਇਹਨੂੰ ਰਿਕਮੈਂਡ ਕਰਦੇ ਆ। ਇਹ ਵਾਟਰ ਐਪਲ ਹੈ, ਇਹਨੂੰ ਵੀ ਮੈਡੀਸਨ ਪਲਾਂਟ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪੇਟ ਦਾ ਜਿੱਥੋਂ ਕੋਈ ਬਿਮਾਰੀ ਨਹੀਂ ਠੀਕ ਹੁੰਦੀ ਕਿਤੋਂ ਵੀ, ਤੇ ਮੈਂ ਕਹਿੰਦਾ ਵੀ ਇੱਕ ਮਹੀਨਾ ਲਗਾਤਾਰ ਵਾਟਰ ਐਪਲ ਉਹ ਯੂਜ਼ ਕਰਦਾ, ਤੁਸੀਂ ਗੂਗਲ ਤੇ ਸਰਚ ਕਰ ਲਿਓ, ਔਰ ਮੈਂ ਕਹਿੰਦਾ ਵੀ ਉਹ ਜੜੋਂ ਕੱਢ ਦੂਗੀ ਬਿਮਾਰੀ ਨੂੰ।
ਹਾਂ ਹਾਂ, ਠੀਕ ਆ, ਠੀਕ। ਇਹ
ਔਰ ਇਹਦਾ ਬੂਟਾ ਵੀ ਦਿਖਾਉਣਾ, ਆਹ ਲਓ, ਆਹ ਇਹਦਾ ਬੂਟਾ ਹੈ ਜੀ। ਸੰਧੂ ਸਾਹਿਬ, ਇੱਕ ਗੱਲ ਹੋਰ, Tissue culture.
ਲਓ ਵੀ ਦੋਸਤ। ਹਾਂਜੀ। ਅੱਛਾ, ਟਿਸ਼ੂ ਕਲਚਰ।
ਆਪਣੇ ਕੋਲ ਤੁਹਾਨੂੰ 60% ਬੂਟੇ ਟਿਸ਼ੂ ਕਲਚਰ ਮਿਲਣਗੇ, ਜਿਹੜੇ ਲੋਕਾਂ ਨੂੰ ਹਾਲੇ ਮਾਲੀਆਂ ਨੂੰ ਪਤਾ ਵੀ ਨਹੀਂ ਟਿਸ਼ੂ ਕਲਚਰ ਵੀ ਹੁੰਦਾ ਹੈ। ਸੋ ਟਿਸ਼ੂ ਕਲਚਰ ਬੂਟੇ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ, ਠੀਕ ਹੈ,
ਇਹ ਲੈਬ 'ਚ ਤਿਆਰ ਹੁੰਦਾ ਹੈ, ਕਿਉਂਕਿ ਇਹਦੇ ਵਿਸਤਾਰ ਤੁਸੀਂ ਜਾਣਾ ਤਾਂ ਗੂਗਲ ਤੇ ਰਿਸਰਚ ਕਰ ਲਿਓ।
ਠੀਕ ਹੈ,
ਔਰ ਇਹ ਵਾਟਰ ਐਪਲ ਹੈ, ਉਹ ਲੀਚੀ ਹੈ, ਜਿਹਨੂੰ 101% ਲੀਚੀ ਲੱਗਣੀ ਹੈ। ਭਾਵੇਂ ਤੁਸੀਂ ਇੱਕ ਲੈ ਜਾਓ ਪੌਦਾ ਤੇ ਭਾਵੇਂ ਕਿੱਲੇ ਦਾ ਬਾਗ ਲਾ ਲਓ, ਸਾਡੀ ਉਸ ਚੀਜ਼ ਦੀ ਰਿਸਪੌਂਸਿਬਿਲਟੀ ਹੈ। ਔਰ ਇਹਨੂੰ ਲੱਗੀਆਂ ਆਪਣੇ ਇੱਥੇ, ਔਰ ਇਲਾਕੇ ਦੀਆਂ ਜਿਹੜੀਆਂ ਨਾਮੀ ਹਸਤੀਆਂ ਉਹਨਾਂ ਨੂੰ ਅਸੀਂ ਇਹ ਖੁਆਈਆਂ ਇੱਥੇ ਨਰਸਰੀ 'ਚ।
ਠੀਕ ਹੈ,
ਔਰ ਇਹ ਵੀ ਜਿਵੇਂ ਸੇਬ ਹੈ, ਉਸ ਕਲਾਈਮੇਟ 'ਚ ਇਹਨੂੰ ਤਿਆਰ ਕੀਤਾ ਗਿਆ, ਯਾਨੀ ਕਿ 50 ਡਿਗਰੀ ਤੱਕ, ਇਸ ਵਾਰੀ 48 ਤਾਂ ਹੋਇਆ ਰਿਹਾ।
ਠੀਕ ਹੈ, ਠੀਕ ਹੈ।
ਸੋ ਇਹ ਪੂਰੀਆਂ ਲੀਚੀਆਂ ਤਿਆਰ ਹੋਈਆਂ, ਲਾ ਥੱਕ ਗਏ।
ਹਾਂਜੀ ਹਾਂਜੀ। ਬਾਈ ਸਾਡੇ ਤਾਂ ਆਪ ਨਹੀਂ ਹੁੰਦੀ ਲੀਚੀ।
ਔਰ ਮੈਂ ਕਹਿੰਦਾ ਵੀ ਮੇਰੇ ਕੋਲੋਂ ਪੱਕਾ ਬਿੱਲ ਲੈ ਜਿਓ ਜੇ, ਭਾਵਾਂ ਦੀ ਕਿੱਲਾ ਲਾ ਲਿਓ।
ਠੀਕ ਆ,
ਆਪਣੇ ਚੈਨਲ ਦੇਵ ਲਾਈਵ ਰੇਡੀਓ ਤੇ ਆਪਾਂ ਜਿਹੜੇ ਚੰਗੇ ਚੰਗੇ ਬੰਦੇ, ਜਿਹੜੀਆਂ ਨਾਮੀ ਹਸਤੀਆਂ, ਉਹਨਾਂ ਨੂੰ ਆਪਾਂ ਖੁਆਈਆਂ ਵੀ ਹੈ।
ਠੀਕ ਆ।
ਆਹ ਦੇਖੋ, ਹਾਲੇ ਡੰਡੀਆਂ ਉੱਪਰ ਖੜੀਆਂ ਔਰ ਇਹਨੂੰ ਲੀਚੀ ਲੱਗੀ ਆ ਆਲਰੇਡੀ।
ਹਾਂ ਹਾਂ, ਠੀਕ ਆ।
ਔਰ ਜਿਹੜੀ ਹਿਮਾਚਲ ਵਾਲੀ ਜਿਹੜੀ ਮਾਲੀ ਜਾਂ ਆਮ ਲੋਕ ਵੇਚਦੇ ਆ, ਉਹਨੂੰ ਲੀਚੀ ਨਹੀਂ ਲੱਗੂਗੀ।
ਅੱਛਾ, ਠੀਕ ਆ।
ਉਹਨੂੰ ਫਲਾਵਰ ਜ਼ਰੂਰ ਆਉਣਗੇ ਮਾਰਚ 'ਚ, ਪਰ ਉਹਨੂੰ ਲੀਚੀ ਨਹੀਂ ਲੱਗਣੀ, ਇਹਨੂੰ ਲੀਚੀ ਲੱਗੂਗੀ। ਵੇਖੋ ਹਾਲੇ ਕਿੰਨੀ ਹੈਲਦੀ ਪਈ ਹੈ, ਕਿੰਨੀ ਗਰਮੀ ਹੈ ਜੀ। ਆਹ ਦੇਖੋ, ਕੋਈ ਬਰਨਿੰਗ ਨਹੀਂ ਹੋਈ, ਉਹਦੇ ਪੱਤੇ ਸੜ ਗਏ ਕਦੋਂ ਦੇ।
ਬਿਲਕੁਲ ਬਿਲਕੁਲ ਜੀ। ਠੀਕ ਠੀਕ ਹੈ ਜੀ।
ਸੋ ਇਹ ਲੀਚੀ ਦੇ ਪਲਾਂਟ ਵੀ ਆਪਣੇ ਕੋਲ ਹੁੰਦੇ ਆ।
ਤੁਸੀਂ ਹਰਾ ਔਲਾ ਤਾਂ ਬਹੁਤ ਵੇਖਿਆ ਹੋਣਾ ਹੈ।
ਠੀਕ ਹੈ ਜੀ।
ਔਰ ਇਹਦੀ ਖਾਸੀਅਤ ਹੈ, ਇੱਕ ਤਾਂ ਇਹਦਾ ਟੇਸਟ ਬਹੁਤ ਘੈਂਟ ਹੈ।
ਅੱਛਾ।
ਨੰਬਰ 2, ਇਹਦਾ ਜਿਹੜਾ ਰੰਗ ਲਾਲ ਹੋਊਗਾ ਰੈੱਡ 'ਚ, ਇਹ ਮੇਲ ਫੀਮੇਲ ਲਾਉਣ ਦੀ ਲੋੜ ਨਹੀਂ ਗੀ।
ਹਾਂ ਹਾਂ, ਠੀਕ ਆ।
ਇਹ ਗ੍ਰਾਫਟਡ ਵਾਲਾ ਆਪਣੇ ਕੋਲ ਔਰ ਟਿਸ਼ੂ ਕਲਚਰ ਵੀ ਹੈਗਾ ਤੇ ਇਹ ਇੱਕ ਨਾਲ ਹੀ, ਔਰ ਸਾਡੀ ਗਾਰੰਟੀ ਹੈ ਪਹਿਲੇ ਸਾਲ ਹੀ ਫਰੂਟ ਤੇ ਆਉਣਗੇ, ਨਹੀਂ ਤਾਂ ਔਲੇ 10-10 ਸਾਲ ਹੋ ਗਏ ਲੋਕਾਂ ਦੇ ਐਂ ਹੀ ਖੜੇ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ।
ਜੋ ਚੀਜ਼ ਹੋਊਗੀ ਜੈਨੂਅਨ ਕਹਾਂਗੇ ਉਹ ਨਿਕਲੂਗੀ, ਔਰ ਨਿਕਲੀ ਹੈ 8 ਸਾਲ ਤੋਂ।
ਠੀਕ ਹੈ ਜੀ।
ਸੋ ਇਸ ਕਰਕੇ ਜਿਹੜੇ ਸੱਜਣ ਆਪਣੇ ਕੋਲ ਕਾਫੀ ਕਸਟਮਰ ਇੱਥੇ ਦੂਰੋਂ ਦੂਰੋਂ ਆਉਂਦੇ ਆ ਜੀ। ਇਹ ਨਵੀਆਂ ਨਵੀਆਂ ਵੈਰਾਈਟੀਆਂ ਤੁਹਾਨੂੰ ਦਿਖਾ ਰਹੇ ਹਾਂ। ਇਹ ਹੈ ਜੀ ਨੀਲਕੰਠ ਦਾ ਰੈੱਡ ਨਿੰਬੂ, ਜਿਵੇਂ ਪੱਕਣ ਤੋਂ ਬਾਅਦ ਦੂਜਾ ਪੀਲਾ ਹੁੰਦਾ ਜੀ, ਇਹ ਰੈੱਡ ਹੋ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਤਾਂ ਲੱਗਿਆ ਸੋਹਣਾ ਲੱਗੂਗਾ, ਬਾਕੀ ਕੁਆਲਿਟੀ ਸੇਮ ਹੀ ਰਹੂਗੀ, ਖਾਣ ਦੇ ਵਿੱਚ ਟੇਸਟ ਉਹੀ ਹੋਊਗਾ ਜੀ। ਜੀ ਬਲੈਕ ਅੰਬਰ, ਇਹ ਜਿਹੜਾ ਮੋਟਾਈ 'ਚ ਲੱਗਦਾ ਹੈ ਔਰ ਬਲੈਕ ਰੰਗ ਦਾ ਹੁੰਦਾ ਹੈ।
ਠੀਕ ਠੀਕ ਹੈ।
ਇਹਦਾ ਸੰਧੂ ਸਾਹਿਬ ਜਿਵੇਂ ਜਿਹੜਾ ਆਲੂ ਬੁਖਾਰਾ ਦੂਜਾ ਆਪਣਾ ਆਮ, ਉਹ ਆਪਾਂ ਉਹ ਜੂਸ ਨਾਲ ਭਰਿਆ ਹੁੰਦਾ, ਜਦੋਂ ਮੰਨ ਲਓ ਆਪਾਂ ਕੱਟਾਂਗੇ ਤਾਂ ਉਹ ਜੂਸ ਨਿਕਲ ਜਾਊਗਾ।
ਹਾਂ, ਠੀਕ ਹੈ।
ਇਹਨੂੰ ਆਪਾਂ ਕੱਟ ਕੇ ਵੀ ਖਾ ਸਕਦੇ ਹਾਂ ਔਰ ਬਾਹਰੋਂ ਬਲੈਕ ਹੋਊਗਾ, ਮਿੱਠਾ ਬਹੁਤ ਹੁੰਦਾ ਹੈ ਔਰ ਇਹਦੀ ਸੇਬ ਵਾਂਗੂ ਫਾੜੀਆਂ ਕੱਟ ਕੇ ਖਾ ਸਕਦੇ ਹਾਂ।
ਠੀਕ ਹੈ ਜੀ। ਹੂੰ ਹੂੰ।
ਇਹ ਵੀ ਇੱਥੇ ਬੂਟੇ ਆਪਣੇ ਕਾਮਯਾਬ ਹੈ।
ਠੀਕ
ਉੱਦਾਂ ਆਹ ਲੂਚਾ ਪਿਆ ਜੀ, ਲੂਚੇ ਦੇ ਨਾਲ ਇਹ ਆਮ ਵਾਲਾ ਆਲੂ ਬੁਖਾਰਾ ਹੈ, ਪਰ ਇਹਦੇ ਨਾਲ ਸੰਧੂ ਸਾਹਿਬ ਤੁਸੀਂ ਕਿਹਾ ਨਾ ਵੀ ਮੇਰੇ ਘਰ ਲੱਗਿਆ ਹੈ, ਇਹਦੇ ਨਾਲ ਇਹਦਾ ਮੇਲ ਫੀਮੇਲ ਦਾ ਸਿਸਟਮ ਹੁੰਦਾ ਹੈ ਕੁਛ ਕੁ ਬੂਟਿਆਂ ਦਾ।
ਠੀਕ ਹੈ। ਹਾਂਜੀ ਹਾਂਜੀ। ਸਿਸਟਮ ਹੁੰਦਾ, ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਅਲੂਚਾ ਜਾਂ ਦੂਜੀ ਕਿਸਮ ਦਾ ਜਿਵੇਂ ਸੈਂਟਾ ਰੋਜਾ ਵਗੈਰਾ ਉਹ ਤੁਹਾਨੂੰ ਲਾਉਣਾ ਪੈਣਾ। ਤਾਂ ਤੁਸੀਂ ਗ੍ਰੀਨ ਕਟਹਲ ਵੇਖੀ ਬਹੁਤ ਹੈ ਨਾ,
ਜੀ ਬਿਲਕੁਲ, ਦੇਖੀਏ।
ਰੈੱਡ ਵੇਖੀ ਹੈ ਕਦੇ?
ਨਾ ਨਾ, ਰੈੱਡ ਤਾਂ ਦੇਖੇ ਨਹੀਂ ਜੀ।
ਆਹ ਦੇਖ ਲਓ ਜੀ, ਇਹ ਆਪਣੇ ਕੋਲ ਰੈੱਡ ਕਟਹਲ ਆ ਔਰ ਇਹਦਾ ਟੇਸਟ ਲੋਕ ਪੰਜਾਬੀ 'ਚ ਕਹਿੰਦੇ ਆ ਵੀ ਜਿੰਨਾ ਬੱਕਰਾ ਨਹੀਂ ਖਾਣਾ ਉਹ ਕਟਹਲ ਖਾ ਲਏ।
ਬਿਲਕੁਲ ਜੀ, ਹਾਂ।
ਔਰ ਇਹ ਡਵਾਰਫ ਵੈਰਾਈਟੀ ਹੈ, ਨਾਲੇ ਇਹਦਾ ਲੱਗਦੀ ਵੀ ਸੋਹਣੀ ਲੱਗਦੀ ਆ ਔਰ ਇਹਦਾ ਰੰਗ ਵੀ ਆ ਹੋਊਗਾ ਔਰ ਇਹਦਾ ਟੇਸਟ ਬਹੁਤ ਘੈਂਟ ਹੈ।
ਠੀਕ ਹੈ ਜੀ।
ਇਹ ਵੀ ਬੂਟੇ ਵੀ ਆਪਣੇ ਕੋਲ ਹੈਗੇ। ਇੱਧਰ ਸਟਾਰ ਫਰੂਟ ਦਿਖਾਉਣੇ ਆ ਜੀ, ਆਹ ਵੇਖੋ, ਇਹ 4 ਦਿਨ ਪਹਿਲਾਂ ਆਪਣੇ ਚੈਨਲ ਦੇਵ ਲਾਈਵ ਰੇਡੀਓ ਤੇ ਪਾਇਆ ਹੋਇਆ, ਆਪਾਂ ਕੱਟ ਕੇ ਖਵਾਇਆ ਹੋਇਆ ਹੈ।
ਠੀਕ ਹੈ, ਠੀਕ ਹੈ ਜੀ।
ਔਰ ਇਹ ਜੀ ਇਹ ਸੰਧੂ ਸਾਹਿਬ ਡਵਾਰਫ ਵੈਰਾਈਟੀ ਹੈ।
ਇਹ ਤਾਂ ਬਹੁਤ ਮਸ਼ਹੂਰ ਹੋਇਆ ਹੋਇਆ ਜੀ।
ਡਵਾਰਫ ਦਾ ਇਹ ਹੁੰਦਾ ਵੀ ਸੋਧ ਕੀਤੀ ਹੋਈ ਹੈ, ਇਹਦੇ 'ਚ ਖੱਟਾਪਨ ਪਹਿਲਾਂ ਬਹੁਤ ਹੁੰਦਾ ਸੀ, ਹੁਣ ਟੇਸਟ ਇਹਦਾ ਬਹੁਤ ਘੈਂਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਹੀ ਬਨਾਨਾ ਮੈਂਗੋ ਪਿਆ ਆਪਣੇ ਕੋਲੇ,
ਠੀਕ ਠੀਕ ਹੈ ਜੀ।
ਆਹ ਦੇਖੋ,
ਇਹ ਕਿਹੜਾ ਮੈਂਗੋ ਆ ਗਿਆ ਜੀ?
ਇਹ ਲੰਬੇ ਵਾਲਾ ਹੈ।
ਅੱਛਾ।
ਹਾਂ, ਇਹ ਐ ਕਹਿ ਲਓ ਵੀ 6-7 ਇੰਚ ਤੱਕ ਲੰਬਾ ਹੁੰਦਾ ਹੈ। ਔਰ ਇਹਦਾ ਪੱਤਾ ਵੀ ਦੇਖੋ, ਇਹਦੇ ਬੂਟੇ ਦਾ ਦੇਖੋ, ਫੁੱਲ ਪੱਤਾ ਵੀ ਲੰਬਾ ਹੈ ਔਰ ਇਹਨੂੰ ਮੈਂਗੋ ਵੀ ਲੰਬਾ, ਔਰ ਇੱਥੇ ਇਹ ਕਾਮਯਾਬ ਹੈ।
ਠੀਕ ਹੈ ਜੀ। ਆਹ ਦੇਖੋ ਦੋਸਤੋ।
ਸੰਧੂ ਸਾਹਿਬ ਨਾਰੀਅਲ ਦੇਖਣਾ?
ਠੀਕ ਹੈ ਜੀ।
ਨਾਰੀਅਲ
ਨਾਰੀਅਲ ਤਾਂ ਨਹੀਂ ਦੇਖਿਆ ਜੀ।
ਆ ਜਾਓ, ਇੱਥੇ ਕਾਮਯਾਬ ਹੈ, ਉਹ ਦਿਖਾਉਣੇ ਆ। ਆ ਲਓ, ਇਹ ਨਾਰੀਅਲ ਦੇ ਬੂਟੇ ਆਪਣੇ ਕੋਲੇ,
ਠੀਕ ਆ।
ਆਹ ਦਿਖਾ ਦਿਓ ਇੱਥੋਂ।
ਨਾਰੀਅਲ ਖਾਣ ਵਾਸਤੇ ਤਾਂ ਅੱਗੇ ਉਧਰ ਮਹਾਰਾਸ਼ਟਰ ਜਾਣਾ ਪੈਂਦਾ ਸੀਗਾ।
ਆਹ ਵੇਖੋ ਸੰਧੂ ਸਾਹਿਬ, ਇੱਕ ਮੈਂ ਵੀਡੀਓ ਦੱਸਦਾ ਕਿਉਂਕਿ ਅਸੀਂ ਜ਼ਿਮੀਂਦਾਰਾਂ ਦੀ ਨਰਸਰੀ ਹੈ ਤੇ ਜੇ ਅਸੀਂ ਜ਼ਿਮੀਂਦਾਰਾਂ ਨਾਲ ਜੁੜੇ ਤਾਂ ਫਿਰ ਅਸੀਂ ਝੂਠ ਨਹੀਂ ਬੋਲ।
ਹਾਂਜੀ ਹਾਂਜੀ।
ਇਹਨੂੰ ਇੱਕ ਸਾਲ ਠੰਡ ਤੋਂ ਬਚਾਉਣਾ ਪੈਣਾ ਪਹਿਲੇ ਸਾਲ, ਇਹਨੂੰ ਕਵਰ ਕਰਨਾ ਪੈਣਾ।
ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਤੁਸੀਂ ਮੈਂ ਕਹਿੰਦਾ ਵੀ ਨਾਰੀਅਲ ਐਂ ਹੀ ਲੱਗਣਗੇ। ਔਰ ਸਾਡੇ ਕੋਲ 5 ਸਾਲ ਉਮਰ ਹੈ, 8 ਸਾਲ ਬਾਅਦ ਲੱਗਦਾ ਹੈ।
ਠੀਕ ਹੈ ਜੀ।
ਜਿਹੜੇ ਵੀਰ ਨੇ ਸਾਡੇ ਤੋਂ ਨਹੀਂ ਵੀ ਲਿਆ ਔਰ ਉਹਨਾਂ ਨੇ ਤੁਹਾਨੂੰ ਨੌਲੇਜ, ਸਭ ਤੋਂ ਵੱਡੀ ਸੰਧੂ ਸਾਹਿਬ ਸਾਡੇ ਕੋਲ ਨੌਲੇਜ ਹੈ ਹਰੇਕ ਬੂਟੇ ਨੂੰ, ਕਿਹੜੇ ਨੂੰ ਕਿਹੜੀ ਦਵਾਈ ਪਾਣੀ ਹੈ, ਜੜ੍ਹਾਂ।
ਹਾਂ ਹਾਂ। ਹਾਂ ਹਾਂ, ਸਹੀ ਹੈ। ਬਿਲਕੁਲ। ਇਨਲੈਂਡ ਨਰਸਰੀ ਦੇ ਵਿੱਚ ਮਤਲਬ ਕਿ ਸਾਰੇ ਪੰਜਾਬ ਤੋਂ ਇਲਾਵਾ ਸਾਰੀਆਂ ਸਟੇਟਾਂ ਦੇ ਲੋਕ ਜੁੜੇ ਹੋਏ ਆ ਤੇ ਬਾਈ ਫਿਰੋਜ਼ਪੁਰ ਇੱਥੇ ਬਾਈ ਪਹੁੰਚੇ ਆ ਫਿਰੋਜ਼ਪੁਰ ਤੋਂ, ਜਿਹੜੇ ਕਿ ਬੂਟੇ ਲੈਣ ਆਏ ਆ ਤੇ ਇਹਨਾਂ ਨੇ ਅੰਬ ਦਾ ਬੂਟਾ ਲਿਆ ਜਿਹਨੂੰ ਅੰਬ ਲੱਗੇ ਹੋਏ ਆ। ਦੋਸਤੋ ਦੇਖੋ ਤੁਸੀਂ, ਅੱਗੇ ਆਪਣੇ ਫਰੂਟ ਦੇ ਬੂਟੇ ਬਹੁਤ ਵੱਡੇ ਵੱਡੇ ਹੋ ਜਾਂਦੇ ਸੀ, ਪਰ ਉਹਨਾਂ ਨੂੰ ਫਰੂਟ ਫਰਾਟ ਕੁਝ ਨਹੀਂ ਲੱਗਦਾ ਸੀਗਾ। ਤੇ ਬਾਈ ਨਾਲ ਆਪਾਂ ਗੱਲ ਕਰਦੇ ਹਾਂ ਵੀ ਇਹ ਨਰਸਰੀ ਨਾਲ ਕਿੰਨਾ ਟਾਈਮ ਤੋਂ ਜੁੜੇ ਹੋਏ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ ਤੁਸੀਂ ਕਿੰਨਾ ਟਾਈਮ ਹੋ ਗਿਆ ਦੇਵ ਨਰਸਰੀ ਨਾਲ ਜੁੜੇ ਨੂੰ ਤੁਹਾਨੂੰ?
ਸਾਨੂੰ ਭਾਜੀ ਹੁਣ ਨਾਲ ਜੁੜਿਆ ਨਾ ਕੋਈ 6 ਮਹੀਨੇ ਤੋਂ ਉੱਪਰ ਹੋ ਗਏ ਵੈਸੇ।
ਅੱਛਾ,
ਸਾਡੇ ਹੋਰ ਵੀ ਰਿਸ਼ਤੇਦਾਰ ਜਿਵੇਂ ਅੰਮ੍ਰਿਤਸਰ ਸਾਈਡ, ਗੁਰਦਾਸਪੁਰ, ਮਾਝੇ ਵਾਲੀ ਪਾਸਿਓਂ ਕਾਫੀ ਰਿਸ਼ਤੇਦਾਰ, ਉਹਨਾਂ ਨੇ ਰੈਫਰੈਂਸ ਵੀ ਦਿੱਤਾ ਸੀਗਾ ਵੀ ਇਸ ਪਾਸੇ ਅਸੀਂ ਲੈ ਕੇ ਗਏ ਹਾਂ ਪਲਾਂਟ, ਪਲਾਂਟ ਬਹੁਤ ਵਧੀਆ ਗਰੋਥ ਕਰਦੇ ਆ।
ਠੀਕ ਆ। ਤੇ ਅੱਗੇ ਆਪਣੇ ਬਜ਼ੁਰਗਾਂ ਨੇ ਜਿਹੜੇ ਅੱਜ ਤੱਕ ਬੂਟੇ ਲਾਏ ਉਹਨਾਂ ਨੂੰ ਕੁਝ ਨਹੀਂ ਲੱਗਿਆ,
ਤੇ ਉਹਨਾਂ ਨੂੰ ਕੁਝ ਨਹੀਂ ਲੱਗਿਆ, ਉਹ ਬੂਟੇ ਲਾ ਗਏ, ਉਹਨਾਂ ਨੇ ਫਰੂਟ ਖਾਦੇ ਬਗੈਰ ਹੀ ਚੱਲ ਗਏ। ਕਈ ਬਜ਼ੁਰਗ
ਫਰੂਟ ਖਾਦੇ ਬਗੈਰ।
ਸਹੀ ਹੈ, ਸਹੀ ਹੈ,
ਇਦਾਂ, ਇਹ ਪੱਕੀ ਗੱਲ ਹੈ, ਇਹ ਆਹ ਲੱਗੇ ਲਗਾਏ ਵੇਖੋ।
ਤੇ ਇੱਧਰ ਦੇਖੋ ਦੋਸਤੋ, ਸਾਲ ਸਾਲ ਦੇ ਬੂਟੇ ਆ ਤੇ ਅੰਬ ਐਵੇਂ ਦਾ ਤਾਂ ਰੇਹੜੀ ਤੋਂ ਨਹੀਂ ਮਿਲਦਾ ਹੋਣਾ। ਤੇ ਕੰਬੋਜ ਸਾਹਿਬ, ਇਹ ਮਤਲਬ ਕਿ ਜੇ ਕਿਸੇ ਦਾ ਘਰ ਛੋਟਾ ਹੈ ਤਾਂ ਉਹਦੇ ਵਿੱਚ ਵੀ ਇਹ ਕਾਮਯਾਬ ਹੈ ਜੀ?
ਬਿਲਕੁਲ ਜੀ। ਇਹ ਸੰਧੂ ਸਾਹਿਬ, ਇਹ ਸਾਰੀਆਂ ਥਾਈ ਵੈਰਾਈਟੀਆਂ ਹੁਣ ਇਹ ਪਹਿਲਾਂ ਵਾਲੇ ਨੇ ਵੀ 20-20 ਫੁੱਟ ਉੱਪਰ ਹੋ ਜਾਂਦੇ ਸੀਗੇ।
ਠੀਕ ਆ,
ਹੁਣ ਕਈ ਜਿਹੜੇ ਤੁਹਾਡੀ ਵੀਡੀਓ ਇਸ ਤਰ੍ਹਾਂ ਤੁਹਾਡੇ ਚੈਨਲ ਰਾਹੀਂ ਵੀ ਨਾ ਜਿਹੜੇ ਕਮੈਂਟ ਆਉਣਗੇ ਵੀ ਯਾਰ ਨਰਸਰੀ 'ਚ ਬਹੁਤ ਲੱਗੇ ਹੁੰਦੇ, ਘਰ ਜਾ ਕੇ ਨਹੀਂ ਲੱਗਦੇ।
ਠੀਕ ਆ, ਠੀਕ ਆ,
ਔਰ ਇਹਦੇ ਵਿੱਚ ਪਿੱਛੇ ਬੜਾ ਵੱਡਾ ਰੀਜ਼ਨ ਹੈ, ਇਹ ਵੀਰੋ ਕੱਲਾ ਪਾਣੀ ਪਾਇਆ ਨਹੀਂ ਇਹ ਲੱਗਦੇਗੇ, ਇਹਦੀ ਖੁਰਾਕ ਪ੍ਰੋਪਰ ਦੇਣੀ ਪੈਂਦੀ ਹੈ।
ਬਿਲਕੁਲ ਬਿਲਕੁਲ ਜੀ।
ਸਾਡੇ ਅਕੋਰਡਿੰਗ ਬੂਟਾ ਲੈ ਜਾਓ, ਇੱਕ ਸਾਲ ਤੁਸੀਂ ਸਾਡੇ ਅਕੋਰਡਿੰਗ ਚੱਲੋਗੇ, ਮੈਂ ਕਹਿੰਦਾ ਸਾਰੀ ਉਮਰ ਨਹੀਂ ਫਰੂਟ ਮੁੱਕਣਾ ਤੁਹਾਡੇ ਘਰ ਚੋਂ।
ਠੀਕ ਹੈ, ਠੀਕ ਹੈ,
ਔਰ ਜਿਹੜੇ ਸਾਡੇ ਕਸਟਮਰ ਬਣੇ ਆ, ਜਿਵੇਂ ਹੁਣ ਇਹਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ, ਇਹ ਲੋਕਲ ਬੈਠੇ ਆ ਫਿਰੋਜ਼ਪੁਰ, ਪਰ ਅੰਮ੍ਰਿਤਸਰ ਤੋਂ ਦੱਸਿਆ ਤੁਹਾਡੇ ਨਰਸਰੀ ਬਹੁਤ ਵਧੀਆ ਹੈ।
ਠੀਕ ਠੀਕ ਹੈ, ਹਾਂ ਹਾਂ,
ਮਤਲਬ ਸਾਨੂੰ ਤਾਂ ਕਹਿਣ ਦੀ ਸੰਧੂ ਸਾਹਿਬ ਹੁਣ ਲੋੜ ਹੀ ਨਹੀਂ ਪੈਂਦੀ, ਕਿਉਂਕਿ ਲੋਕ ਜਿਹੜੇ ਆ ਉਹ ਰਿਸ਼ਤੇਦਾਰ ਨੂੰ ਦੱਸ ਕੇ ਵੀ ਆਹ ਵੇਖੋ ਫਰੂਟ ਲੱਗੇ ਤੁਹਾਡੇ ਏਰੀਏ 'ਚੋਂ ਆਇਆ, ਤੇ ਅੱਜ ਸਗੋਂ ਉਹਨਾਂ ਦੇ ਦੱਸੇ ਸਾਡੇ ਕੋਲ ਆਇਆ ਹੈ।
ਠੀਕ ਹੈ, ਠੀਕ ਹੈ, ਹਾਂ ਹਾਂ,
ਸੋ ਆਹੀ ਕੁਆਲਿਟੀ ਹੈ ਸੰਧੂ ਸਾਹਿਬ, ਇੱਕ ਸੱਚ ਤੇ ਚੱਲ ਰਹੇ ਆ ਬਸ।
ਠੀਕ ਹੈ, ਠੀਕ ਹੈ। ਵੀ ਤੁਹਾਡਾ ਮਤਲਬ ਕਹਿਣ ਦਾ ਦੋਸਤੋ ਵੀ ਬਾਈ ਹੋਣਾ ਕੋਲੇ ਤੁਸੀਂ ਗਾਹਕ ਬਣ ਕੇ ਆਉਣੇ ਹੋ ਤੇ ਭਰਾ ਬਣ ਕੇ ਜਾਂਦੇ ਹੋ ਵੀ ਫੈਮਿਲੀ। ਦੋਸਤੋ ਫਰੂਟ ਦੇ ਬੂਟੇ ਤੁਸੀਂ ਦੇਖ ਲਏ, ਜਿਹੜੇ ਸਾਲ-ਸਾਲ ਦੇ ਬੂਟੇ ਤੇ ਉਹਨਾਂ ਨੂੰ ਫਰੂਟ ਲੱਗਿਆ ਹੋਇਆ, ਤੇ ਮੈਡੀਸਨ ਪਲਾਂਟ ਵੀ ਇਹਨਾਂ ਕੋਲ ਸਾਰੇ ਮਿਲ ਜਾਂਦੇ ਆ, ਮਤਲਬ ਕਿ ਸ਼ੂਗਰ ਹੋਵੇ ਜਾਂ ਕੋਈ ਵੀ ਬਿਮਾਰੀ ਹੋਵੇ ਜਿਹੜੀ ਘਰੇ ਮਤਲਬ ਕਿ ਠੀਕ ਹੋ ਸਕਦੀ ਆ। ਤੇ ਹੁਣ ਦੋਸਤੋ ਤੁਹਾਨੂੰ ਦਿਖਾਉਣੇ ਆ ਇਹਨਾਂ ਪਲਾਂਟਸ ਦੇ ਨਾਲ ਨਾਲ ਇਹਨਾਂ ਨੇ ਅਸੈਸਰੀ ਵੀ ਰੱਖੀ ਹੋਈ ਪਾਰਕ ਦੇ ਵਿੱਚ ਰੱਖਣ ਵਾਲੀ, ਘਰੇ ਰੱਖਣ ਵਾਲੀ, ਤੇ ਤੁਹਾਨੂੰ ਇਹਨਾਂ ਦਾ ਝਲਕੀ ਮਰਾਉਣੇ। ਬਾਈ ਜੀ ਆਹ ਕਿੱਥੋਂ ਤੁਸੀਂ ਤਿਆਰ ਕਰਵਾਉਣੇ ਇੰਨੇ ਸੋਹਣੀਆਂ ਸੋਹਣੀਆਂ ਮੂਰਤੀਆਂ?
ਇਹ ਆਪਣੇ ਆਪ ਦੇ ਪਿੰਡ ਜਿੱਥੇ ਸਾਡਾ ਗਮਲਾ ਤਿਆਰ ਹੋ ਰਿਹਾ ਉਹ ਹੀ ਬੰਦੇ ਕਰਦੇ ਆ।
ਅੱਛਾ, ਤੇ ਬਾਈ ਇੱਕ ਮੈਂ ਗੱਲ ਸ਼ੁਰੂ ਹੀ ਨੋਟ ਕੀਤੀ ਆ ਵੀ ਉਵੇਂ ਤਾਂ ਮਤਲਬ ਕਿ ਮੂਰਤੀ ਹੱਥ ਨਹੀਂ ਲਾਉਣ ਦਿੰਦੇ, ਇੰਨਾ ਰੇਟ ਹੈ, ਤੇ ਥੋੜਾ ਸਸਤਾ ਕਿਉਂ ਦੇ ਰਹੇ ਹੋ ਤੁਸੀਂ ਇੰਨਾ?
ਨਹੀਂ ਨਹੀਂ, ਇਹ ਬਿਲਕੁਲ ਜੀ, ਇਹ ਪਤਾ ਕੀ ਜੀ, ਜਿਵੇਂ ਜਿਵੇਂ ਕੁਆਂਟੀਟੀ ਵਧੂਗੀ ਨਾ, ਗਾਹਕ ਸਾਡੇ ਕਸਟਮਰ ਵਧਣਗੇ ਨਾ ਜੀ, ਉਹ ਬੰਦਾ ਇਹ ਮੰਨ ਲਓ ਇਹ ਸਸਤੀ ਤੇ ਵੇਖ ਕੇ ਚੱਕਰ 'ਚ ਆਊਗਾ, ਸਾਡੇ ਨਾਲ ਸਮਾਨ ਹੋਰ ਵਿਕ ਜਾਊਗਾ, ਬੂਟੇ ਲੈ ਜਾਊਗਾ ਕੋਈ ਜੀ।
ਹਾਂਜੀ, ਠੀਕ ਠੀਕ ਆ। ਦੋਸਤੋ ਜਿਹੜੇ ਗਮਲੇ ਆ, ਜਿਹੜੀਆਂ ਮੂਰਤੀਆਂ, ਜਿਹੜੀਆਂ ਅਸੈਸਰੀਆਂ ਤੁਹਾਨੂੰ ਮੈਂ ਦਿਖਾਉਣਾ।
ਜੀ ਤੇ ਉਹ ਮੂਰਤੀ ਲੈਣ ਆਉਂਦਾ ਜਾਂ ਫਾਊਂਟੇਨ ਲੈਣ ਆਉਂਦਾ, ਅਕਸਰ ਜਿਹੜੇ ਸਾਡੇ ਕੋਲ ਫੁਹਾਰੇ ਪਏ ਆ ਬਾਹਰ, ਉਹ ਵੀ ਦਿਖਾਵਾਂਗੇ ਤੁਹਾਨੂੰ।
ਠੀਕ ਹੈ, ਠੀਕ ਆ,
ਸੋ ਉਹ ਆਪਾਂ ਆਹ ਦੇਖੋ ਪਰੇ ਪਿਆ ਪਾਰਕਾਂ ਦੇ ਵਿੱਚ ਇਹ ਚੀਜ਼ਾਂ ਲੱਗਦੀਆਂ। ਆਹ ਵੇਖੋ, ਇਹ ਜਦੋਂ ਸੈਂਟਰ ਦੇ ਵਿੱਚ ਅਸੀਂ ਫਿੱਟ ਕਰੇ, ਇਸ ਤੋਂ ਵੱਡੇ ਵੀ ਆਉਂਦੇ ਆ ਸਾਡੇ ਕੋਲੇ।
ਠੀਕ ਹੈ, ਠੀਕ ਆ,
ਤੇ ਉਹਦੇ ਨਾਲ ਫਿਰ ਜਿੱਦਾਂ ਕਸਟਮਰ ਆਉਂਦਾ ਹੈ, ਸਾਡੇ ਕੋਲ ਬਹੁਤ ਕੁਝ ਪਿਆ, ਜਿਵੇਂ ਮੈਡੀਸਨ ਪਲਾਂਟ ਵੀ ਹੈਗੇ ਆ, ਫਰੂਟ ਵਾਲੇ ਵੀ ਹੈਗੇ ਆ, ਇਨਡੋਰ ਆਊਟਡੋਰ ਗਮਲੇ ਬਹੁਤ ਵਧੀਆ ਸਾਡੇ ਆਪਣੇ ਤਿਆਰ ਕੀਤੇ ਹੋਏ ਆ।
ਠੀਕ ਆ, ਮਾੜੀ ਝਲਕ ਮਰਾ ਦਿਓ।
ਤੇ ਜੀ
ਤੇ ਬਾਈ ਆਹ ਜਿਹੜੇ ਸਟੈਂਡ ਸਟੂੰਡ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਇਹ ਬਲਕ 'ਚ ਬਣਾਉਣੇ ਤਾਂ ਹੀ ਸਸਤੇ ਆ ਮੈਨੂੰ।
ਬਿਲਕੁਲ ਜੀ ਬਿਲਕੁਲ। ਔਰ ਸੰਧੂ ਸਾਹਿਬ, ਇਹ ਉਹ ਨਹੀਂਗਾ ਵੀ ਇਹ ਲੋਹਾ ਆਮ ਨਹੀਂ ਹੈਗਾ ਜਿਵੇਂ ਸਰੀਆ ਹੁੰਦਾ ਬਾਜ਼ਾਰ 'ਚ, ਇਹ ਸਾਰਾ ਸਟੀਲੀ ਲੋਹਾ ਹੈ ਔਰ ਇਹਨੂੰ ਜਿਹੜਾ ਭੱਠੀ ਪੇਂਟ ਹੋਇਆ ਹੋਇਆ, ਜਿਹਨੂੰ ਪਾਊਡਰ ਕੋਟ ਕਹਿੰਦੇ ਆ ਜੀ।
ਠੀਕ ਆ। ਤੇ ਦੋ
ਸਟੈਂਡਾਂ ਦੇ ਵਿੱਚ ਮੈਂ ਕਹਿੰਦਾ ਵੀ ਸਾਡੇ ਕੋਲ ਹਜ਼ਾਰਾਂ ਸਟੈਂਡ ਹੈ ਸਾਡੇ ਕੋਲ, ਇਹਦੇ ਵਿੱਚ ਡਿਜ਼ਾਈਨ ਅਲੱਗ-ਅਲੱਗ ਹੈ ਔਰ ਸਾਰਾ ਜਿਹੜਾ ਆਪਣਾ ਗੋਡਾਊਨ ਭਰਿਆ ਪਿਆ। ਇਹ ਤਾਂ ਆਪਾਂ ਇੱਥੇ ਥੋੜ੍ਹੀ ਜਿਹੀ ਜਿਹੜਾ ਡੈਮੋ ਲਾਇਆ ਹੋਇਆ ਔਰ ਗਮਲਾ ਵੀ ਇੱਕ ਤੋਂ ਇੱਕ ਮਿਲੂਗਾ।
ਠੀਕ ਹੈ, ਠੀਕ ਆ,
ਹੁਣ ਜੇ ਆਹ ਗਮਲੇ ਦੀ ਸੰਧੂ ਸਾਹਿਬ ਗੱਲ ਕਰੀਏ, ਆਮ ਤੁਸੀਂ ਆਹ ਦੇਖੋ, ਇਹ ਗਮਲਾ ਉੱਪਰੋਂ ਜਿਹੜਾ ਕਿੰਨਾ ਚੌੜਾ ਹੁੰਦਾ ਜੀ, ਹਨਾ ਜੀ, ਔਰ ਥੱਲੋਂ ਦੇਖੋ ਇੰਨਾ ਹੋ ਗਿਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਆਹ ਦੇਖੋ ਤੁਸੀਂ, ਇਹ ਜਿੰਨਾ ਉੱਪਰੋਂ ਹੈ ਓਨਾ ਹੀ ਥੱਲੇ ਹੈ, ਕਿਉਂਕਿ ਜੜ ਨੇ ਇੱਥੇ ਕੰਮ ਕਰਨਾ ਹੈ।
ਠੀਕ ਠੀਕ ਆ। ਬਿਲਕੁਲ ਬਿਲਕੁਲ।
ਔਰ ਇਹਦੇ ਵਿੱਚ 70% ਅਸੀਂ ਚੂਨਾ ਮਿਕਸ ਕਰਦੇ ਹਾਂ, ਜਿਹੜਾ ਜੜ ਦਾ ਪਾਣੀ ਸੋਖ ਕੇ ਰੱਖਦਾ ਔਰ ਬੂਟਾ ਕਦੇ ਵੀ ਮਰਦਾ ਨਹੀਂਗਾ ਜੀ।
ਠੀਕ ਠੀਕ ਆ।
ਹਾਂ, ਡਿਜ਼ਾਈਨ ਇਹਦੇ ਵਿੱਚ ਮੈਂ ਜੇ 1000 ਕਵਾਂ ਤਾਂ ਵੀ ਘੱਟ ਹੈ ਜੀ।
ਠੀਕ ਠੀਕ ਆ। ਬਿਲਕੁਲ ਦੋਸਤੋ, ਤੁਸੀਂ ਦੇਖੋ, ਮੈਂ ਕਹਿੰਦਾ ਵੀ ਪਵਨ ਕਹਿ ਰਹੀ ਵੀ ਉਹ ਵੀ ਲੈ ਜੀ, ਉਹ ਵੀ ਲੈ ਜਾਈਏ, ਤੇ ਕਦੋਂ ਦੀ ਆ ਪਸੰਦ ਕਰਨ ਤੇ ਲੱਗੀ ਹੋਈ ਆ।
ਜੀ
ਤੇ ਆਹ ਦੇਖੋ ਤੁਸੀਂ, ਆਹ ਮਿੱਟੀ ਵਾਲੇ ਗਮਲੇ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਕਾਮਯਾਬ ਆ।
ਜੀ ਜੀ ਇਹ ਸੰਧੂ ਸਾਹਿਬ, ਇਹ ਵੀ ਸਾਡੇ ਜੋਧਪੁਰੋਂ ਆਉਂਦੇ ਆ, ਜਿੱਥੇ ਜਿਪਸਮ ਹੁੰਦੀ ਆ। ਅਕਸਰ ਇਹਨਾਂ ਨੂੰ ਦਿੱਕਤ ਆਉਂਦੀ ਹੈ ਕਲਰ ਦੀ। ਤੁਸੀਂ ਦੇਖਿਆ ਹੋਣਾ ਕਲਰ ਨਾਲ 2 ਮਹੀਨੇ 'ਚ ਗਮਲਾ ਖਤਮ ਹੋ ਜਾਂਦਾ।
ਠੀਕ ਆ। ਖਤਮ ਖਤਮ ਹੋ ਜਾਂਦਾ।
ਮੈਂ ਕਹਿੰਦਾ ਜੀ ਕਦੇ ਵੀ ਗਮਲੇ ਨੂੰ ਇਹਨੂੰ ਉਹ ਚੀਜ਼ ਨਹੀਂ ਆਊ, ਕਿਉਂਕਿ
ਤੁਸੀਂ ਬੂਟੇ ਦਾ ਬਹੁਤ ਦਿਖਾਤੇ ਆਪਾਂ ਨੂੰ, ਤੇ ਤੁਸੀਂ ਆਨਲਾਈਨ ਵੀ ਕਿਸੇ ਦੇ ਘਰੇ ਭੇਜ ਸਕਦੇ?
ਜੀ ਜੀ ਬਿਲਕੁਲ ਜੀ। ਘੱਟ ਤੋਂ ਘੱਟ ਜੇ ਤੁਹਾਡਾ 15 ਤੋਂ 20 ਬੂਟਿਆਂ ਦਾ ਜੇ ਹੈਗਾ ਤਾਂ, ਕਿਉਂਕਿ ਅਸੀਂ ਉਵੇਂ ਨਹੀਂ ਭੇਜਦੇ ਵੀ ਇਹਦਾ ਪਾਰਸਲ ਬਣਾ ਕੇ ਭੇਜਤਾ, ਅਗਾਂਹ ਭਾਵੇਂ ਦੇ ਰਾਹ 'ਚ ਸੜ ਜਾਣ ਜਾਂ ਗਰਮੀ ਨਾਲ, ਸਾਡਾ ਬੰਦਾ ਦੇ ਕੇ ਆਉਂਦਾ ਹੈ।
ਅੱਛਾ। ਹਾਂਜੀ ਹਾਂਜੀ। ਫਿਰ ਤੁਹਾਡਾ ਬੰਦਾ ਭੇਜੋ।
ਬਿਲਕੁਲ। ਜਾਂ ਅਸੀਂ ਜਿਵੇਂ ਸੁਬਾਹ ਇੰਡੋ ਕੈਨੇਡੀਅਨ ਬੱਸ ਜਾਂਦੀ ਹੈ ਚੰਡੀਗੜ੍ਹ, ਜਗਰਾਉਂ, ਲੁਧਿਆਣਾ ਵਾਇਆ ਜਾ ਕੇ ਫਿਰੋਜ਼ਪੁਰ, ਉਹ ਉਤਾਰਦੀ ਜਾਂਦੀ ਉੱਦਾਂ।
ਠੀਕ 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 ਠੀਕ।
ਕਸਟਮਰ ਦਾ ਉਹਨੂੰ ਨੰਬਰ ਦੇ ਦਈਦਾ ਕੰਡਕਟਰ ਨੂੰ, ਉਹ ਆਪਣੇ ਆਪ ਕੰਡਕਟ ਕਰਕੇ ਬੂਟੇ ਉੱਥੇ ਉਤਾਰ ਲੈਂਦੇ ਆ ਔਰ ਸੇਫ ਜਾਂਦੇ ਆ।
ਤੇ ਦੋਸਤੋ, ਮਤਲਬ ਕਿ ਦੁਨੀਆ ਦਾ ਇਹੋ ਜਿਹਾ ਕੋਈ ਫਰੂਟ ਨਹੀਂ ਹੈ ਜਿਹੜਾ ਬਾਈ ਦੇਵ ਕੋਲੇ ਨਹੀਂ ਮਿਲਦਾ। ਤਾਂ ਇੱਕ ਗੱਲ ਹੋਰ ਆ ਵੀ ਫਰੂਟ ਤਾਂ ਸਾਰੇ ਰੱਖ ਲੈਂਦੇ ਆ, ਪਰ ਇਹਨਾਂ ਕੋਲੇ ਜਿਹੜਾ ਫਰੂਟ ਤੁਸੀਂ ਲੈ ਕੇ ਜਾਓਗੇ, ਜਿਹੜੀ ਇਹਨਾਂ ਨੇ ਕਮਿਟਮੈਂਟ ਤੁਹਾਡੇ ਨਾਲ ਕਰ ਲਈ ਵੀ ਇਹਨੂੰ ਫਰੂਟ ਲੱਗੂਗਾ, ਉਹਨੂੰ ਫਰੂਟ ਲੱਗੂਗਾ ਹੀ।
ਜੀ ਜੀ ਜੀ
ਫਰੂਟ ਦਾ ਤੁਹਾਡਾ ਕੀ ਹੁੰਦਾ ਹਿਸਾਬ ਕਿਤਾਬ?
ਰੇਟ ਦਾ ਸੰਧੂ ਸਾਹਿਬ, ਜਿਵੇਂ ਕੋਈ ਵੀ ਸਾਡਾ ਬੂਟਾ ਹੈ, ਤਕਰੀਬਨ 100 ਰੁਪਏ ਤੋਂ ਸ਼ੁਰੂ ਹੋਊਗਾ।
ਠੀਕ ਹੈ ਜੀ।
ਅਗਾ ਉਹਦੀ ਏਜ ਦੀ ਅਕੋਰਡਿੰਗ ਹੈ, ਏਜ 'ਚ ਕਿੰਨਾ ਬੂਟਾ, ਉਹ ਕਿੰਨਾ ਹੈਲਦੀ ਹੈ, ਔਰ ਉਹਦੇ ਅਕੋਰਡਿੰਗ ਸਾਡੇ ਰੇਟ ਨੇ। ਜਿਵੇਂ ਅੰਬ ਦਾ ਆਪਾਂ ਸਪੋਜ਼ ਕਰੋ 200 ਰੁਪਏ ਸਾਡਾ ਅੰਬ ਸ਼ੁਰੂ ਹੁੰਦਾ ਹੈ ਆਹ ਸਾਈਜ਼ ਦਾ, ਔਰ ਅੱਗੇ ਤੁਸੀਂ ਵੇਖ ਰਹੇ ਜਿਹੜੇ ਬੂਟੇ ਮੈਚੁਰ ਹੈ 5-6 ਸਾਲ ਦੇ ਵੱਡੇ ਬੈਗ ਹੈ ਥੱਲੇ, ਉਹਨਾਂ ਦਾ ਰੇਟ ਉਵੇਂ ਅਪ ਹੁੰਦਾ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ,
ਹਰੇਕ ਬੂਟੇ ਤੇ ਇਦਾਂ ਹੀ ਜੀ।
ਠੀਕ ਆ।
ਜੀ
ਤੇ ਦੋਸਤੋ, ਇਹਨਾਂ ਨੇ ਹੁਣ ਸਾਉਣ ਤੱਕ ਇੱਕ ਆਫਰ ਵੀ ਲਾਈ ਹੈ, ਤੇ ਜੇ ਤੁਸੀਂ ਇਹਨਾਂ ਕੋਲੇ ਆ ਕੇ ਬੂਟੇ ਕਰੋਗੇ ਤੇ ਤੁਹਾਨੂੰ ਇੱਕ ਮਤਲਬ ਕਿ ਇੱਕ ਦੋ ਬੂਟੇ ਤੁਹਾਨੂੰ ਨਾਲ ਇਹ ਗਿਫਟ ਵੀ ਕਰਨਗੇ।
ਬਿਲਕੁਲ ਜੀ ਬਿਲਕੁਲ, ਗਿਫਟ ਵੀ ਦਿਆਂਗੇ ਤੁਹਾਨੂੰ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਸਾਨੂੰ ਸਕਰੀਨਸ਼ਾਟ ਦਿਖਾਊਗਾ, ਅਸੀਂ ਇਹ ਨਹੀਂ ਵੀ ਉਹਨੂੰ ਨਿੰਮ ਜਾਂ ਬਕੈਣ ਚੁੱਕ ਕੇ ਫੜਾ ਦਾਂਗੇ। ਇੱਕ ਵਧੀਆ ਬੂਟਾ ਫਰੂਟ ਵਾਲਾ ਜਿਹੜਾ ਸਾਨੂੰ ਵਧੀਆ ਲੱਗਦਾ, ਸਾਡੇ ਮਨ ਨੂੰ ਭਾਉਂਦਾ ਹੈ, ਉਹ ਅਸੀਂ ਗਿਫਟ ਦੇ ਵਿੱਚ ਵੀ ਦਿਆਂਗੇ ਤੁਹਾਨੂੰ ਨਾਲ।
ਠੀਕ
ਔਰ ਇੱਕ ਸਾਉਣ ਦਾ ਮਹੀਨਾ, ਕਿਉਂਕਿ ਵੀਡੀਓ ਤਾਂ ਚੱਲੀ ਜਾਣੀ ਹੈ ਫਿਰ, ਹਾਂ, ਸਾਉਣ ਦਾ ਮਹੀਨਾ ਤੁਸੀਂ ਆਓਗੇ ਔਰ ਸਾਉਣ ਦੇ ਵਿੱਚ ਹੀ ਬੂਟੇ ਲੱਗਣੇ ਸੰਧੂ ਸਾਹਿਬ।
ਠੀਕ ਠੀਕ। ਚੱਲੀ ਜਾਣੀ, ਹਾਂਜੀ। ਬਿਲਕੁਲ ਬਿਲਕੁਲ ਜੀ।
ਔਰ ਹੁਣ ਟਾਈਮ ਹੈ, ਤੁਸੀਂ ਆਓ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ, ਨੇੜੇ ਫੱਤੂ ਸੰਮੂ ਟਾਹਲੀਆਂ ਗੁਰਦੁਆਰਾ ਸਾਹਿਬ ਦੇ ਨਾਲ ਦੇਵ ਗ੍ਰੀਨਲੈਂਡ। ਸੋ ਇੱਕ ਵਾਰ ਵਿਜ਼ਿਟ ਕਰੋ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।